ਖੋਲ ਕੇਵਾ ਦਰਸ਼ਨੰਦ ਤੀਜ ਖੋਲ ਕੇਵਾ ਦਰਸ਼ਨੰਦ ਤੀਜ ਖੋਲ ਕੇਵਾ ਦਰਸ਼ਨੰਦ ਤੀਜ ਖੋਲ ਕੇਵਾ ਗਰਮਾਤੇ ਠਾਂਡੇ ਦਰਮਾਨ ਦੇ ਭਾਂਟੇ ਕਰਪਾ ਤੁਝ ਪਿਰ ਸੁਰਤ ਕਰੇ ਕੋ ਮੇਰੀ ਤੁਝ ਪਿਰ ਸੁਰਤ ਕਰੇ ਕੋ ਮੇਰੀ ਦਰਸ਼ਨ ਤੀਜੇ ਹੋਲ ਕੇ ਵਾ ਦਰਸ਼ਨ ਨਦੀਜ ਕੋਲ ਕੇਵਾ ਦਰਸ਼ਨ ਨਦੀਜ ਕੋਲ ਕੇਵਾ ਦਰਸ਼ਨ ਨਦੀਜ ਕੋਲ ਪਕ ਓੰਕਾਰ ਵਾਜ੍ਰਿਤਿ ਕੀਪਤੈ ਸ੍ਰੀ ਭਗਵਤ ਜੀ ਸਾਇ ਵਾਰ ਸ੍ਰੀ ਭਗਵਤ ਜੀ ਕੀ ਪਾਚਾਏ ਦਸਵੇਂ ਪ੍ਰਥਮ ਭਗਤੀ ਸਿਮਰ ਕੈ ਗੁਰੂ ਨਾਨਕ ਲੰਕ ਤੇ ਆਏ ਤੇ ਰੰਦਰ ਗੁਰ ਤੇ ਅਨਰਵਾਸ ਸ੍ਰੰਦ ਦਸੇ ਹੋਈ ਸਹਾਰਾਏ ਤਰਜਨ ਹਰ ਗੁਬਿੰਦ ਰਾ ਸਿਮਰਨ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਅਜਿਤ ਤੇ ਸਭ ਦੁੱਖ ਜਾਏ ਤੇ ਬਹਾਦਰੋ ਸਿਮਰਿਆ ਧਰਨਾਉ ਨਿਤਿਆਵਤ ਹੈ ਸਭ ਥਾਈ ਹੋਏ ਸਹਾਈ ਬਸਵੇਂ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਬਸੰਤ ਪਾਛੈ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਰ ਦਾ ਧਿਆਨ ਤਰਕੇ ਬੋਲਾ ਜੀ ਪੰਜਾਬ ਪਿਆਰਿਆ ਚੋਹਾ ਸਾਹਿਬ ਜਦਿਆਂ ਚਾਲਿਆਂ ਮੁਕਤਿਆ ਹਟੀਆਂ ਜਪੀਆਂ ਤਪੀਆਂ ਜਿਨਾ ਨਾਮ ਦੱਪਿਆ ਵੰਡ ਛਕੇ ਆ ਦੇਗ ਥਲਾਈ ਤੇਗਵਾਹੀ ਦੇਹ ਕੇਣ ਵਿੱਚ ਕੀਤਾ ਤਨਾ ਪਿਆਰਿਆ ਸਤਿਆਰਿਆਂ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਸਿੰਘਾ ਸਿੰਘਣੀਆਂ ਧਰਮ ਹੇਤ ਸੀਤੇ ਬੰਦ ਬੰਦ ਕਟਾਏ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਕੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ ਇਹਨਾਂ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਦਾ ਬੰਦਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੰਦਿਆਰੇ ਚੱਪਿਆਮਨ ਦਾ ਸਦਕਾ ਸਰਬ ਸੁਖ ਹੋਵੇ ਰਾਜਾ ਖਾਲਸਾ ਜੀ ਸਾਹਿਬ ਪਹਾ ਪਹਾ ਰਛਿਆ ਰਿਆ ਇਤ ਦੇਗ ਤੇਗ ਫਤੇ ਦਰਦ ਕੀ ਪੈਰ ਪੰਥ ਕੀ ਜੀ ਸ੍ਰੀ ਸਾਜ ਜੀ ਸਹਾਈ ਖਾਲਸੇ ਦੇ ਕੇ ਬੋਲ ਵਾਲੇ ਬੋਲੋ ਜੀ ਸਮਾਨੇ ਕਰੋ ਸਿੱਖਾਂ ਨੂੰ ਸਿੱਖੀ ਦਾਰ ਕੇਸਦਾਨ ਰਹਿਤ ਦਾਨਬ ਦੇਕਦਾਰ ਵਸਾਹਦਾਨ ਪ੍ਰੋਸਾਹਦਾਨ ਦਾਨ ਸਰਦਾਰ ਰਾਮਦਾਨ ਸ੍ਰੀ ਅੰਮ੍ਰਿਤ ਸਰਸਾਹ ਜੀ ਦੇ ਦਰਸ਼ਨ ਸੁਨਾਨ ਜੋ ਕੀਆ ਝੰਡੇ ਬੁੰਗੇ ਜੁਗੋ ਜੋਗਿਆ ਤਾਲ ਧਰਮ ਦਾ જયਕਾਰ ਬੋਲੇ ਜੀ ਵਾਹਿਗੁਰੂ ਸਿੱਖਾਂ ਦਾ ਮਰਨੀ ਵਾਂ ਮੱਤ ਉੱਚੇ ਮਤ ਪਤ ਦਾ ਰੱਖ ਆਪਵਾਏ ਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਵਾ ਸਾਈ ਦਾ ਕਾਰਜ ਕੀਓ ਈ ਨਨਕਾਣਾ ਸਾਹਿਬ ਤੇ ਹਰਿ ਗੁਰਦੁਆਰਿਆਂ ਮੁਰਤਾਂਾਂ ਦੀ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਰ ਅਤੇ ਸੇਵਾ ਸੰਭਾਲ ਦਾ ਦਾਨ ਪ੍ਰੀਤ ਕਰੇ ਖਾਲਸਾ ਜੀ ਨੂੰ ਬਖਸ਼ੋ ਏ ਮਾਰਿਆਂ ਦੇ ਮਾਰ ਨਤਾਰਿਆਂ ਦੇ ਤਾਰ ਨਿਉਟਿਆਂ ਦੇ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬਿੰਤੀ ਜੁੜਰੀ ਹੈ ਸੱਚੇ ਪਾਤਸ਼ਾਹ ਜੀ ਚਾਰ ਪੈਰ ਰਹਿਣਾ ਆਪਣੇ ਭਾਏ ਅੰਦਰ ਪ੍ਰਤੀਤ ਹੋਏ ਚਾਰ ਪੈਰ ਦਿਹਾੜਾ ਆਪਣੇ ਭਾਏ ਅੰਦਰ ਪ੍ਰਤੀਤ ਕਰਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਾਂ ਨੂੰ ਸਾਹਿਬ ਜੀ ਵਿਖੇ ਪਾਵਨ ਵਰਵਾਰੇ ਅੰਦਰ ਸਾਧਗੁਰੂ ਜੀ ਆਗਦੀ ਦੇ ਸੋਨੇ ਸਿੰਘਾਸਰ ਪਿਆਰ ਕੀਤੇ ਗਿਆ ਹਨ ਆਪ ਦੀ ਕਿਰਪਾ ਕਰੂ ਸਿੰਘਾਸਰਾਂ ਦੇ ਪ੍ਰਕਾਸ਼ ਮਨੋਕਰ ਕੇ ਖੂਮੇ ਦਰਸ਼ਨ ਦੇ ਦਾਹਰ ਪਾਵਨ ਪ੍ਰਮਾਣ ਭੁਖ ਦੇ ਸੰਗਤਾਂ ਨੂੰ ਕਿਰਪਾ ਕਰ ਤਗਰੂ ਦਰਦੇ ਆਈ ਸੰਗਤ ਦੀ ਦਾੜਾ ਹਾਜ਼ਰੀ ਤੇਲੁਰ ਪੇਟਾ ਵਾਂਗ ਸਵਾਵਾ ਦਰ ਪ੍ਰਵਾਨ ਕਰਨੀਆ ਦਰਉ ਘਰਉ ਸਿੱਖੀ ਸਦਕ ਪ੍ਰਸਾਦ ਨਾਮ ਦਾਨ ਬਖਸ਼ਣਾ ਸ਼ੋਭ ਪਾਵਨ ਆਵਾ ਪੂਰੀਆਂ ਦਮੀਆਂ ਸਰਬੱਤ ਦੇ ਕਾਰਜ ਰਾਸ ਕਰਮੇ ਕਰੋ ਕਿਰਪਾ ਆਪ ਜੀ ਦੀ ਪਾਵਨ ਸਰੂਪ ਸੋਖਾਸਰ ਸਤਨਾਤੋ ਪ੍ਰਕਾਸ਼ ਸਤਨਾ ਦਿਵਜਰ ਦੀ ਆਗੇ ਆ ਬਖਸ਼ੂ ਰਸਤੇ ਆੰਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਲ ਜਨਾ ਲਿਆਤੀ ਦਾ ਨਾਮ ਚਿਤਿਆਵੇਂ ਨਾਰਤਨਾਵ ਚੜੀ ਚੜਾ ਮੇਰੇ ਧਾਰੇ ਸਰਬਤ ਦਾ ਭਾਵਾ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਸਤਿ ਬੋਲੇ